ਤੇ ਬੇਟਾ, 29 ਤਰੀਕ ਨੂੰ ਤੁਹਾਡਾ ਵਿਆਹ ਸ਼ਾਦੀ ਹੈ, ਇੰਤਜ਼ਾਮ ਕੀਤੇ ਕੋਈ?
ਨਹੀਂ, ਹਜੇ ਕੋਈ ਇੰਤਜ਼ਾਮ ਨਹੀਂ, ਬਸ ਡੇਟ ਦੇ ਹਿਸਾਬ ਨਾਲ ਹੀ ਆ। ਨਹੀਂ, ਹਜੇ ਕੋਈ ਸਿਸਟਮ ਨਹੀਂ, ਕੋਈ ਅਰੇਂਜ ਨਹੀਂ ਹੋਇਆ, ਕਿਉਂਕਿ ਪਾਪਾ ਨੂੰ ਦਿਹਾੜੀ ਓਨੀ ਕੁ ਮਿਲਣ ਦੀ ਹਜੇ।
ਧੀ ਦਾ ਵਿਆਹ ਰੱਖਤਾ।
ਹਾਂਜੀ।
ਪੈਸੇ ਹੈਗੇ ਨੇ?
ਭਾਜੀ, ਪੈਸੇ ਹੁੰਦੇ ਤਾਂ ਹਮ ਇਹਨਾਂ ਤੁਹਾਨੂੰ ਕਿਉਂ ਬੁਲਾਉਂਦੇ ਭਾਜੀ? ਅਸੀਂ ਤਾਂ ਕਹਿੰਦੇ ਕੋਈ ਸਾਡੇ ਪਰਮਾਤਮਾ ਬੰਦਾ ਆਏ, ਕੋਈ ਸਾਡੀ ਮਾੜੀ ਮੋਟੀ ਹੈਲਪ ਕਰਦੇ, ਮੈਂ ਉਹਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਾਂਗਾ।
ਤੇ ਦੋ ਛੋਟੇ ਛੋਟੇ ਬੱਚੇ ਤੇ ਇਹਨਾਂ ਦੀ ਮਾਂ ਮਰ ਗਈ, ਛੋਟੇ ਸਾਲ ਕੁ ਹੋ ਗਿਆ ਮਰੀ ਨੂੰ। ਤੇ ਅਸੀਂ ਤੇ ਇਹ ਵਾਹਿਗੁਰੂ ਅੱਗੇ ਹੱਥ ਜੋੜਦੇ ਹਾਂ ਕਿ ਕੋਈ ਵੀਰ ਭਰਾ ਦਾਨੀ ਸੱਜਣ ਆਉਣ ਤੇ ਇਹ ਕੁੜੀ ਨੂੰ ਬੂਹਿਓਂ ਉਠਾ ਦੇਣ, ਪਿਓ ਦੀ ਮਦਦ ਕਰਕੇ। ਇੱਕ ਗਰੀਬ ਪਿਓ ਵਾ ਤੇ ਉਹਦੀ ਧੀ ਉਠਾ ਦੇਣ ਦਰਵਾਜ਼ਿਓਂ।
ਵੀ ਕੋਈ ਤੇ ਚਾਅ ਹੋਣਗੇ ਨਾ ਕਿ ਮਾਂ ਹੁੰਦੀ, ਮੇਰੇ ਆਹ ਚਾਅ ਪੂਰੇ ਕਰਨੇ ਸੀ, ਮੇਰੀ ਚੂੜੀਆਂ ਚੜਾਉਣੀਆਂ ਸੀ, ਮਹਿੰਦੀ ਲਾਉਣੀ ਸੀ। ਕੋਈ ਕਈ ਨਿੱਕੇ ਨਿੱਕੇ ਪ੍ਰੋਗਰਾਮ ਕਈ ਹੁੰਦੇ ਜਿਹੜੇ ਮਾਂ ਨਾਲ ਹੀ ਮਤਲਬ ਖੁਸ਼ੀ ਮਹਿਸੂਸ ਹੁੰਦੀ ਹੈ। ਹੈਂ ਬੇਟਾ?
ਮੇਰੇ ਕੋਲ ਜਵਾਬ ਨਹੀਂ ਕੋਈ।
29 ਤਰੀਕ ਨੂੰ ਮੈਰਿਜ ਹੈ, ਨਵੰਬਰ ਦੀ 29 ਤਰੀਕ ਨੂੰ ਆ, ਤੇ ਅਜੇ 12-13 ਦਿਨ ਰਹਿ ਗਏ ਵਿੱਚ, ਹਨਾ? ਹਾਂਜੀ, ਮੈਕਸਿਮਮ। ਤੇ ਅਜੇ ਕੋਈ ਤਿਆਰੀ ਨਹੀਂ ਜੇ ਹੈਗੀ। ਤੇ ਬਸ ਅਸੀਂ ਵੀਰਾਂ ਭਰਾਵਾਂ ਦੇ ਅੱਗੇ ਸਾਡੀ ਬੇਨਤੀ ਆ ਹੱਥ ਜੋੜ ਕੇ ਕਿ ਇਸ ਧੀ ਦੀ ਮਦਦ ਕੀਤੀ ਜਾਵੇ।
ਮੈਂ ਗਰੀਬ, ਕਿਉਂਕਿ ਗਰੀਬ ਕਰਕੇ ਕੋਈ ਨਹੀਂ ਅੱਗੇ ਆਉਣ ਡਿਆ।
ਕੋਈ ਮਾਮੇ ਮੂਮੇ ਕੋਈ ਨਹੀਂ ਆਇਆ?
ਨਹੀਂ, ਹਜੇ ਕੋਈ ਨਹੀਂ ਆਇਆ।
ਤੁਸੀਂ ਕਿਹਾ ਸੀ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਕਿਹਾ ਸੀ ਕਿ ਇੰਨੀ ਤਰੀਕ ਨੂੰ ਵਿਆਹ, ਪਰ ਅਜੇ ਕੋਈ ਨਹੀਂ ਆਇਆ।
ਮਾਂ ਨੇ ਆਪ ਚਾਅ ਕਰਨੇ ਸੀ, ਉਹ ਅੱਜ ਬਾਪ ਵਿਚਾਰੇ ਨੂੰ ਕਰਨੇ ਪੈਣੇ ਆ। ਤੇ ਚਲੋ ਮੇਰੇ ਵੀਰ ਭਰਾ ਅੱਗੇ ਆ ਕੇ ਆਪ ਧੀ ਨੂੰ ਬੂਹਿਓਂ ਉਠਾ ਦੇਣ ਤੇ ਚਲੋ ਉਹਦੀ ਮਾਂ ਨੂੰ ਵੀ ਉਹ ਯਾਦ, ਮਾਂ ਦੀ ਵੀ ਯਾਦ ਨਾ ਆਵੇ ਉਸ ਧੀ ਨੂੰ, ਠੀਕ ਹੈ ਨਾ? ਬਾਕੀ ਇਹ ਤਾਂ ਵਾਹਿਗੁਰੂ ਹੀ ਆ, ਇਹਨਾਂ ਗਰੀਬਾਂ ਦਾ ਰੱਬ ਹੀ ਆ।
ਧੀ ਨਾਲ ਗੱਲ, ਜੇ ਕੋਈ ਰੱਬ ਸਰੋਤਾ ਅੱਗੇ ਆਵੇ, ਤੁਸੀਂ ਚਾਅ ਪੂਰੇ ਕਰਨੇ ਆ, ਕੀ ਕੀ ਕਰੋਗੇ, ਕੀ ਕੀ ਕਰਨਾ ਚਾਹੋਗੇ ਵਿਆਹ 'ਚ, ਆਪਣੇ ਵਿਆਹ 'ਚ?
ਵਿਆਹ ਦੇ ਚਾਅ ਅੰਕਲ ਜੀ ਜਿਹੜੇ ਸਾਰੇ ਜਿੱਦਾਂ ਬੈਂਗਲ ਸੈਰੇਮਨੀ, ਸਾਰਾ ਮਹਿੰਦੀ ਵਗੈਰਾ, ਸਾਰੇ ਚਾਅ ਪੂਰੇ ਹੁੰਦੇ ਆ।
ਪਾਰਲਰ ਤੇ ਵੀ ਜਾਓਗੇ?
ਹਾਂਜੀ, ਸਾਰੀਆਂ ਰਸਮਾਂ ਜਿੱਦਾਂ ਸਾਰੀਆਂ ਹੁੰਦੀਆਂ, ਉਹ ਸਾਰੀਆਂ ਹੋਣਗੀਆਂ।
ਚਾਚਾ ਬਣ ਕੇ, ਮਾਮਾ ਬਣ ਕੇ, ਤਾਇਆ ਬਣ ਕੇ ਅੱਗੇ ਆਵੇ ਤੇ ਇਸ ਧੀ ਦੀ ਜਿਹੜੀ ਹੈ ਡੋਲੀ ਇੱਥੋਂ ਖੁਸ਼ੀ ਖੁਸ਼ੀ ਵਿਦਾ ਕਰੇ। ਜਦੋਂ ਕਿਸੇ ਦੇ ਘਰ ਵਿਆਹ ਹੁੰਦਾ ਤੇ ਉੱਥੇ ਰੌਣਕਾਂ ਲੱਗ ਜਾਂਦੀਆਂ, ਚਾਨਣੀਆਂ ਕਨਾਤਾਂ ਲੱਗਦੀਆਂ, ਹਲਵਾਈ ਬਿਠਾ ਲੈਂਦੇ ਤੇ ਬੜਾ ਵਧੀਆ ਸਿਸਟਮ ਜਿਹਾ ਹੁੰਦਾ, ਰੌਲਾ ਪੈਂਦਾ, ਮਾਮੇ ਚਾਚੇ ਤਾਏ ਆਉਂਦੇ ਨੇ, ਇੱਕ ਖੁਸ਼ੀ ਦਾ ਮਾਹੌਲ ਹੁੰਦਾ। ਲੇਕਿਨ ਅੱਜ ਅਸੀਂ ਜਿੱਥੇ ਪਹੁੰਚੇ ਹਾਂ, ਅੱਜ ਉਸ ਘਰ 'ਚ ਵਿਆਹ ਤੇ ਹੈ, ਲੇਕਿਨ ਉੱਥੇ ਉਹ ਮਾਹੌਲ ਨਹੀਂ ਬਣਿਆ, ਕਿਉਂਕਿ ਇੱਕ ਗਰੀਬ ਲੜਕੀ ਦਾ ਵਿਆਹ ਹੈ। ਜਿਹੜਾ ਪਿਓ ਹੈ ਦਿਹਾੜੀ ਕਰਦਾ ਹੈ ਅਤੇ ਉਸ ਦੀ ਜਿਹੜੀ ਜੀਵਨ ਸਾਥਣ ਹੈ ਉਹ ਉਹਨੂੰ ਛੱਡ ਕੇ ਚਲੇ ਜਾਂਦੀ ਹੈ। ਸੋ ਇਸ ਟਾਈਮ ਉਹਨਾਂ ਘਰ ਪਹੁੰਚੇ ਆ, 29 ਤਰੀਕ ਨੂੰ ਉਸ ਧੀ ਦਾ ਵਿਆਹ ਹੈ, ਲੇਕਿਨ ਦੇਖਿਆ ਜਾਵੇ ਤੇ ਅਜੇ ਕੋਈ ਵੀ ਇੰਤਜ਼ਾਮ ਨਹੀਂ ਹੋਏ। ਸੋ ਗੱਲਬਾਤ ਵੀ ਕਰਾਂਗੇ, ਤਸਵੀਰਾਂ ਮੈਂ ਸਾਂਝੀਆਂ ਕਰਾਂਗਾ ਉਸ ਪਰਿਵਾਰ ਦੀਆਂ, ਜਿੱਥੇ ਛੋਟੇ ਛੋਟੇ ਬੱਚੇ ਵੀ ਨੇ, ਇੱਕ ਧੀ ਆ ਜਿਹਦਾ ਵਿਆਹ 29 ਤਰੀਕ ਨੂੰ ਆ, ਲੇਕਿਨ ਪਰਿਵਾਰ ਕੋਲ ਇੰਨੀ ਹੈਸੀਅਤ ਹੈ ਨਹੀਂ ਕਿ ਵਿਆਹ ਕਰ ਸਕਣ। ਸੋ ਉਹਨਾਂ ਨੇ ਗੁਹਾਰ ਲਗਾਈ ਹੈ ਸਮਾਜ ਸੇਵੀ ਸੰਸਥਾ ਨੇ, ਬਾਕੀ ਵੀ ਵੀਰਾਂ ਨੇ, ਜਿਹੜੇ ਵੀਰ ਹਰ ਵਾਰੀ ਆਪਣੇ ਜਿਹੜੇ ਲੋੜਵੰਦ ਪਰਿਵਾਰ ਨੇ ਉਹਨਾਂ ਦੀ ਮਦਦ ਕਰਦੇ ਨੇ, ਅੱਗੇ ਆਏ ਵੀ ਨੇ, ਲੋਕਾਂ ਗਰੀਬ ਧੀਆਂ ਦੇ ਵਿਆਹ ਵੀ ਕਰਵਾਏ ਨੇ। ਸੋ ਉਹਨਾਂ ਨੂੰ ਗੁਹਾਰ ਲਗਾ ਰਹੇ ਕਿ ਇਸ ਧੀ ਦੀ ਡੋਲੀ ਇੱਥੋਂ ਖੁਸ਼ੀ-ਖੁਸ਼ੀ ਤੋਰੀ ਜਾਏ। ਸੋ ਗੱਲਬਾਤ ਵੀ ਕਰਾਂਗੇ ਉਸ ਬਾਪ ਨਾਲ ਜਿਹੜਾ ਚਾਹੁੰਦਾ ਹੈ ਕਿ ਮੇਰੀ ਧੀ ਦਾ ਵਿਆਹ ਚੰਗੀ ਤਰ੍ਹਾਂ ਹੋ ਜਾਏ। ਸਤਿ ਸ਼੍ਰੀ ਅਕਾਲ ਵੀਰ ਜੀ।
ਭਾਈ, ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਭਾਜੀ, ਮੇਰਾ ਨਾਂ ਕੰਸ ਰਾਜ ਜੀ।
ਕੰਸਾ ਜੀ, ਕਿੱਥੇ ਰਹਿੰਦੇ ਹੋ? ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਭਾਈ, DBN road, Shukarpura, Batala, district Gurdaspur ਜੀ। ਹਾਂਜੀ।
ਇਹ ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀ ਧੀ ਦਾ ਵਿਆਹ ਕਦੋਂ ਆ?
ਭਾਜੀ, ਸਾਡੀ ਕੁੜੀ ਲੜਕੀ ਦਾ ਵਿਆਹ 29 ਤਰੀਕ, 29 ਨਵੰਬਰ ਨੂੰ ਜੀ, ਦਿਨ ਸ਼ਨੀਵਾਰ ਜੀ।
ਲੇਕਿਨ 29 ਨਵੰਬਰ ਨੂੰ ਵਿਆਹ ਵਾ, ਦਿਨ ਰਹਿ ਗਏ ਸਾਰੇ 12 13, ਤੇ ਘਰ ਦਾ ਮਾਹੌਲ ਕੀ ਹੈ? ਵਿਆਹ 'ਚ ਮਾਹੌਲ ਤੁਹਾਨੂੰ ਪਤਾ ਕੀ ਹੁੰਦਾ।
ਹਾਂਜੀ, ਹਾਂਜੀ।
ਤੇ ਇਹ ਤੇ ਲੱਗਣ ਨਹੀਂ ਡਿਆ ਵਿਆਹ ਇੱਥੇ।
ਭਾਜੀ, ਮੈਂ ਮਜ਼ਦੂਰ ਆਦਮੀ, ਮੈਂ ਦਿਹਾੜੀ ਕਰਨਾ। ਅੱਜ ਕੱਲ੍ਹ ਮਹਿੰਗਾਈ ਇਤਨੀ ਹੋ ਗਈ ਆ ਵੀ 400-500 ਬੰਦਾ, 500 ਸੁਣਾ ਅੱਜ ਕੱਲ੍ਹ ਮੈਂ ਘਰ ਦੇ ਟਾਈਮ ਪਾਸ ਹੁੰਦਾ ਜੀ, ਨਾ ਤੇ ਬੰਦਾ ਜੋੜ ਸਕਦਾ ਜੀ। ਕੋਈ ਇਹੋ ਜਿਹੀ ਕੋਈ ਬੱਚਾ ਬਿਮਾਰ ਹੋਏ ਤੇ ਡਾਕਟਰ ਨੇ ਮੂੰਹ ਅੱਡੇ ਅੱਡੇ ਆ ਵੀ ਅੱਜ ਕੱਲ੍ਹ ਮਾੜੀ ਮੋਟੀ ਦਵਾਈ ਲੈਣ ਜਾਓ ਤਾਂ 200-300 ਘੱਟ ਨਹੀਂ ਦਿੰਦੇ ਜੀ। ਹਾਂਜੀ, ਤੇ ਬੰਦਾ, ਗਰੀਬ ਬੰਦਾ ਅੱਜ ਕੱਲ੍ਹ ਬਹੁਤ ਮਾੜੇ ਹਾਲਾਤਾਂ 'ਚ ਫਿਰ ਰਿਹਾ, ਘੁੰਮ ਰਿਹਾ ਜੀ। ਉਹ ਮੈਂ ਰੋਟੀ ਪਾਣੀ ਮੈਂ ਟਾਈਮ ਪਾਸ ਕਰ ਸਕਦਾ, ਅੱਜ ਕੱਲ੍ਹ ਜ਼ਮਾਨੇ ਕੁਛ ਜੋੜ ਨਹੀਂ ਸਕਦਾ ਜੀ।
ਤੁਹਾਡੀ ਘਰ ਦੀ ਨੂੰ ਸਵਰਗਵਾਸ ਹੋਏ ਕਿੰਨਾ ਚਿਰ ਹੋ ਗਿਆ?
ਭਾਜੀ, ਆਹ 25 ਸਨ ਤੇ 1 ਮਹੀਨਾ ਤੇ 28 ਤਰੀਕ ਨੂੰ ਪੂਰੀ ਹੋਈ ਸੀ। ਹਾਂਜੀ ਭਾਜੀ, ਉਹਨਾਂ ਦਾ ਮੈਂ ਇਲਾਜ ਬਹੁਤ ਕਰਾਉਂਦਾ ਰਿਹਾ। ਮੈਂ ਦਿਹਾੜੀ ਮਜ਼ਦੂਰ ਦਿਹਾੜੀ ਕਰਨਾ ਰਿਹਾ, ਦਿਹਾੜੀ ਲਾ ਕੇ ਉੱਥੇ ਜਾਣਾ ਕਰਨਾ ਹਸਪਤਾਲ। ਉੱਥੇ ਮੇਰੇ ਪਹਿਲਾਂ ਤੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਾਇਆ, ਉੱਥੇ ਨਹੀਂ ਫਰਕ ਪਿਆ ਜੀ। ਫਿਰ ਮੈਂ ਉਹਨੂੰ ਕਹਿੰਦੇ ਨੂੰ ਗੁਰੂ ਨਾਨਕ ਹਸਪੀਟਲ ਲੈ ਗਏ ਜੀ, ਉੱਥੇ ਵੀ ਨਹੀਂ ਜਾਣੀ ਕਿ ਮੈਂ ਦਵਾਈਆਂ ਦਵਾ, ਮੈਂ 20-22 ਦਿਨ ਉੱਥੇ ਖੱਜਲ ਖਰਾਬ ਹੁੰਦਾ ਰਿਹਾ। ਮੇਰੀ ਉੱਥੇ ਚਲੋ ਮਾੜੀ ਮੋਟੀ ਦਵਾਈ ਦਿੰਦੇ ਰਹੇ ਸੀ। ਮੇਰੀ ਇੱਕ ਜਾਂ ਬਣਿਆ ਕਾਰਡ ਜੇ ਸਾਲ ਫ੍ਰੀ ਦਵਾਈ ਵਾਲਾ, ਚਲੋ ਉਹ ਮੇਰੀ ਉਹਨਾਂ ਡਾਕਟਰ ਨੇ ਹੈਲਪ ਕੀਤੀ। ਚਲੋ ਮੈਂ ਦਵਾਈ ਲੈਂਦਾ ਰਿਹਾ। ਫਿਰ ਵੀ ਥੋੜ੍ਹੀ ਜਿਹੀ 5000 ਦੀ ਜਾਂ ਕੋਈ ਟੀਕਾ ਲਾਉਣਾ ਜਾਂ ਉਹ ਮੇਰੇ ਵਾਸਤੇ ਇੰਨਾ ਮੁਸ਼ਕਲ ਹੋ ਗਿਆ ਸੀ ਜੀ। ਮੈਂ ਹਾਰ ਕੇ ਆਪਣੇ ਮੁਹੱਲੇ ਚੋਂ ਕਿਸੇ ਨੇ ਕਹਿਣਾ ਮੈਨੂੰ 2000 ਦਿਓ, ਕੋਈ ਨੇ ਕਹਿਣਾ 1000 ਦਿਓ, ਮੈਂ ਉਹ ਦਵਾਈ ਦੇ
ਯਾਨੀ ਕਿ ਵਿਆਜੀ ਪੈਸੇ ਚੁੱਕ ਚੁੱਕ ਕੇ ਤੁਸੀਂ ਇਲਾਜ ਕਰਾਇਆ?
ਹਾਂਜੀ, ਮੈਂ ਇਲਾਜ ਕਰਾਉਂਦਾ ਰਿਹਾ। ਜਦ ਬਾਹਰੋਂ ਜਾਣੀ ਕਿ ਉਹ ਟੈਸਟ ਕਰਾਉਂਦੇ ਹੁੰਦੇ ਸੀ, ਉਹ ਟੈਸਟ ਇੰਨੇ ਮਹਿੰਗੇ ਦਿੰਦੇ ਸੀ ਕਿ ਮੈਂ ਘਰ ਆਉਣਾ ਤੇ ਫਿਰ ਮੈਂ ਘਰੋਂ ਕਿਸੇ ਕੋਲ ਪੈਸੇ ਮੰਗ ਕੇ ਫਿਰ ਮੈਂ ਆਪਣਾ ਟੈਸਟ ਕਰਾਉਂਦਾ ਰਿਹਾ।
ਪਰ ਧੀ ਦਾ ਵਿਆਹ ਰੱਖਤਾ।
ਹਾਂਜੀ।
ਪੈਸੇ ਹੈਗੇ ਨੇ?
ਭਾਜੀ, ਪੈਸੇ ਹੁੰਦੇ ਤਾਂ ਹਮ ਇਹਨਾਂ ਤੁਹਾਨੂੰ ਕਿਉਂ ਬੁਲਾਉਂਦੇ ਭਾਜੀ? ਅਸੀਂ ਤਾਂ ਕਹਿੰਦੇ ਕੋਈ ਸਾਡੇ ਪਰਮਾਤਮਾ ਬੰਦਾ ਆਏ, ਕੋਈ ਸਾਡੀ ਮਾੜੀ ਮੋਟੀ ਹੈਲਪ ਕਰਦੇ, ਮੈਂ ਉਹਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਾਂਗਾ ਜੀ।
ਬੱਚੇ ਕਿੰਨੇ ਆਪਣੇ?
ਭਾਜੀ, ਮੇਰੇ ਬੱਚੇ, ਇੱਕ ਬੱਚਾ ਮੇਰਾ ਹੈਂਡੀਕੈਪ ਹੈ, ਉਹ ਵੀ ਉਸ ਤੋਂ ਮੈਂ ਬਹੁਤ ਇਲਾਜ ਕਰਾਇਆ, ਫਿਰ ਚਲੋ ਇੰਨਾ ਸ਼ੁਕਰ ਪਰਮਾਤਮਾ ਬਚ ਗਿਆ, ਲੇਕਿਨ ਮੈਂ ਬਹੁਤ ਉਹਦੇ ਬੱਚੇ ਤੇ ਪੈਸੇ ਲਾ, ਫਿਰ ਕੋਲ ਲੱਖ 1.5 ਲੱਖ ਰੁਪਇਆ ਭਾਜੀ ਮੈਂ ਝੂਠ ਨਹੀਂ ਬੋਲਦਾ ਲੱਗ ਗਿਆ ਮੇਰਾ। ਪ੍ਰਾਈਵੇਟ ਹਸਪੀਟਲ ਮੈਂ ਇਲਾਜ ਕਰਾਇਆ, ਫਿਰ ਪ੍ਰਾਈਵੇਟ ਹਸਪਤਾਲ ਨੇ ਮੈਨੂੰ ਆਪ ਹੀ ਜਵਾਬ ਦਿੱਤਾ ਵੀ ਤੁਹਾਡਾ ਤੁਸੀਂ ਬੱਚਾ ਠੀਕ ਨਾ, ਤਾਂ ਸਰਕਾਰੀ ਹਸਪੀਟਲ ਲੈ ਜਾਓ, ਗੁਰੂ ਨਾਨਕ ਹਸਪੀਟਲ। ਚਲੋ ਉੱਥੇ ਉਹਨਾਂ ਮੇਰੇ ਬੱਚੇ ਦੀ ਕੇਅਰ ਕੀਤੀ, ਥੋੜ੍ਹੀ ਥੋੜ੍ਹੀ ਕੇਅਰ ਕੀਤੀ, ਹੌਲੀ ਬੱਚਾ ਮੇਰਾ ਠੀਕ ਹੁੰਦਾ ਰਿਹਾ ਜੀ।
ਹੁਣ ਠੀਕ ਹੈ ਬੱਚਾ?
ਹਾਂਜੀ ਭਾਜੀ, ਬੱਚਾ ਮੇਰਾ ਨਾ ਬੋਲਦਾ ਹੈ, ਨਾ ਸੁਣ ਸਕਦਾ, ਬਸ ਇਸ਼ਾਰੇ ਨਾਲ ਉਹ ਮਾੜਾ ਮਾੜਾ ਕੰਮ ਕਰ ਸਕਦਾ।
ਯਾਨੀ ਇਹ ਵੀ ਕੋਈ ਕੰਮ ਨਹੀਂ ਉੱਦਾਂ ਕਰ ਸਕਦਾ ਚੰਗੀ ਤਰ੍ਹਾਂ ਕੰਮ। ਤੇ ਫਿਰ ਤੁਸੀਂ ਇਕੱਲੇ ਹੀ ਹੋ ਕਮਾਉਣ ਵਾਲੇ?
ਹਾਂਜੀ, ਮੈਂ ਇਕੱਲਾ ਹੀ ਬਿਲਕੁਲ ਜੀ।
ਤੇ ਕਿੱਦਾਂ ਫਿਰ ਘਰ ਦਾ ਗੁਜ਼ਾਰਾ? 500 ਰੁਪਇਆ ਤੁਸੀਂ ਦਿਹਾੜੀ ਲੈਂਦੇ ਹੋ, 500 'ਚ ਫਿਰ ਤੁਹਾਨੂੰ ਪਤਾ ਬੱਚਿਆਂ ਦੇ
ਟਾਈਮ ਪਾਸ ਹੀ ਹੁੰਦਾ ਹੈ ਭਾਜੀ, 500। ਅੱਜ ਕੱਲ੍ਹ ਮੈਂ ਰੋਟੀ ਹਰ ਚੀਜ਼ ਅਸੀਂ ਬਾਜ਼ਾਰ 'ਚ ਰਹਿੰਦੇ ਹਾਂ, ਬਾਜ਼ਾਰ 'ਚੋਂ ਹਰ ਚੀਜ਼ ਸਾਨੂੰ ਮੁੱਲ ਲੈਣੀ ਪੈਂਦੀ ਹੈ ਜੀ। ਕੋਈ ਚਲੋ ਇਹ ਵੀ ਥੋੜ੍ਹੀ ਬਹੁਤ ਕਣਕ ਦੀ ਮਦਦ ਮਿਲ ਜਾਂਦੀ ਹੈ, ਚਲੋ ਉਹ ਮੈਂ ਸਰਕਾਰ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ। ਉਹ ਸਾਨੂੰ 50 ਕਿਲੋ, 60 ਕਿਲੋ ਕਣਕ ਮਿਲ ਜਾਂਦੀ ਹੈ। ਚਲੋ ਉਹਦੇ ਨਾਲ ਹੀ ਅਸੀਂ ਆਪਣਾ ਸੁੱਖ ਦਾ ਮਾੜਾ ਸਾਹ ਲੈਂਦੇ ਹਾਂ ਜੀ।
ਰਿਸ਼ਤੇਦਾਰ ਤੇ ਅੱਗੇ ਆਏ ਹੋਣਗੇ, ਉਹਨਾਂ ਦਿੱਤੇ ਹੋਣੇ ਵੀ ਵਿਆਹ ਕੁੜੀ ਦਾ ਤੇ ਪੈਸੇ ਜਿੰਨੇ ਤੁਹਾਨੂੰ ਚਾਹੀਦੇ।
ਨਹੀਂ, ਨਹੀਂ, ਵਿਆਹ ਆਖਿਆ ਹੁੰਦਾ ਜੀ ਭਾਜੀ, ਆ ਸਾਨੂੰ ਕਿਸੇ ਤਰਲੇ ਮਾਰਨੀ ਥੋੜ੍ਹਾ ਲੋੜ ਪੈਂਦੀ ਸੀ।
ਕੋਈ ਰਿਸ਼ਤੇਦਾਰ ਅੱਗੇ ਨਹੀਂ ਆਇਆ?
ਨਹੀਂ, ਨਹੀਂ, ਹਾਲੇ ਨਹੀਂ ਆਇਆ। ਕੋਈ ਕਹਿੰਦਾ ਜੀ ਮੈਂ ਪੈਸੇ ਲੈਣੇ ਆ, ਮੈਨੂੰ ਅਗਲੇ ਸਾਲ 'ਚ ਮਿਲਣੇ ਆ, ਕੋਈ ਕਹਿੰਦਾ ਜੀ ਮੈਨੂੰ ਫਲਾਣੇ ਪੈਸੇ ਮਿਲਣਾ, ਪਰ ਹਾਲੇ ਤੱਕ ਮੈਂ ਕਿਸੇ ਰਿਸ਼ਤੇਦਾਰ ਨੇ ਮੇਰੀ ਮਦਦ ਨਹੀਂ ਕੀਤੀ ਹੈਗੀ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਧੀ ਜਿਹੜੀ ਹੈ, ਜਿਹਦੀ ਡੋਲੀ ਉੱਠਣੀ ਹੈ, ਤੇ ਉਹ ਆਪਣੀ ਮਾਂ ਦੀ ਤਸਵੀਰ ਹੱਥ 'ਚ ਲੈ ਕੇ ਕੁਝ ਸੁਪਨੇ ਜਿਹੜੇ ਸਜਾਏ ਆ, ਉਹ ਸੋਚਣ ਡਈ ਹੈ। ਸੋ ਹਰ ਕੁੜੀ ਦਾ ਇੱਕ ਸੁਪਨਾ ਹੁੰਦਾ ਹੈ ਕਿ ਮੈਂ ਚੰਗੀ ਜਿਹੀ ਪਾਰਲਰ ਤੇ ਜਾਵਾਂ, ਤਿਆਰ ਹੋਵਾਂ, ਮੇਰਾ ਵਿਆਹ ਚੰਗੀ ਤਰ੍ਹਾਂ ਹੋਵੇ ਤੇ ਮੈਂ ਖੁਸ਼ੀ-ਖੁਸ਼ੀ ਇਸ ਘਰ ਤੋਂ, ਵਿਹੜੇ ਤੋਂ ਵਿਦਾ ਲਵਾਂ ਤੇ ਅਗਲੇ ਘਰ ਜਾਵਾਂ। ਲੇਕਿਨ ਇਸ ਘਰ 'ਚ ਦੇਖਿਆ ਤੇ ਇਸ ਘਰ 'ਚ ਖੁਸ਼ੀ ਘੱਟ ਤੇ ਗਮੀ ਜ਼ਿਆਦਾ। ਚਾਅ ਤੇ ਹੈਗੇ ਨੇ, ਲੇਕਿਨ ਚਾਅ ਸਾਰੇ ਮਰ ਚੁੱਕੇ ਨੇ। ਸੋ ਗੱਲਬਾਤ ਕਰਾਂਗੇ ਉਸ ਧੀ ਨਾਲ ਕਿ ਕੀ ਕਹਿਣਾ ਹੈ। ਸਤਿ ਸ਼੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕੀ ਨਾਂ ਕੀ ਬੇਟਾ?
ਮੇਰਾ ਨਾਮ ਨੀਰਜ ਹੈ। ਹਾਂਜੀ।
ਤੇ ਬੇਟਾ, 29 ਤਰੀਕ ਨੂੰ ਤੁਹਾਡਾ ਵਿਆਹ ਸ਼ਾਦੀ ਹੈ, ਇੰਤਜ਼ਾਮ ਕੀਤੇ ਕੋਈ?
ਨਹੀਂ, ਹਜੇ ਕੋਈ ਇੰਤਜ਼ਾਮ ਨਹੀਂ, ਬਸ ਡੇਟ ਦੇ ਹਿਸਾਬ ਨਾਲ ਹੀ ਆ।
ਨਹੀਂ, ਕਈ ਵਿਆਹ ਹੁੰਦਾ ਵਾ ਤੇ ਕਈ ਵਾਰ ਹੁੰਦਾ ਨਾ ਘਰ 'ਚ ਕਈ ਰੌਣਕਾਂ ਹੁੰਦੀਆਂ, ਕਈ ਪ੍ਰੋਗਰਾਮ ਹੁੰਦੇ ਆ, ਜਿਵੇਂ ਮਹਿੰਦੀ ਦਾ ਹੋ ਗਿਆ, ਚੂੜਿਆਂ ਦਾ ਹੋ ਗਿਆ, ਜਾਂ ਕਈ ਹੋਰ ਪ੍ਰੋਗਰਾਮ ਨਿੱਕੇ ਨਿੱਕੇ ਹੁੰਦੇ ਆ ਉਹ।
ਨਹੀਂ, ਹਜੇ ਕੋਈ ਸਿਸਟਮ ਨਹੀਂ, ਕੋਈ ਅਰੇਂਜ ਨਹੀਂ ਹੋਇਆ, ਕਿਉਂਕਿ ਪਾਪਾ ਨੂੰ ਦਿਹਾੜੀ ਓਨੀ ਕੁ ਮਿਲਣ ਡਈ ਹਜੇ।
ਜੀ, ਤੁਸੀਂ ਕੀ ਕਰਦੇ ਹੋ?
ਮੈਂ ਪਹਿਲਾਂ ਪ੍ਰਾਈਵੇਟ ਜੋਬ ਕਰਦੀ, ਹਾਂਜੀ, ਤੇ ਹੁਣ ਉੱਥੋਂ ਵੀ ਹਟ ਗਈ ਮੈਂ ਵਿਆਹ ਕਰਕੇ।
ਅੱਛਾ, ਉੱਥੋਂ ਹਟ ਗਏ ਹੁਣ?
ਹਾਂਜੀ।
ਤੇ ਬੇਟਾ, ਮਾਤਾ ਦੀ ਫੋਟੋ ਹੱਥ 'ਚ ਫੜੀ ਆ, ਕੀ ਸੋਚਣ ਡਏ ਸੀ?
ਅੰਕਲ ਜੀ, ਮੇਰੇ ਕੋਲ ਨਹੀਂ।
ਨਹੀਂ, ਕੋਈ ਤੇ ਮਨ 'ਚ ਸੋਚ ਆਈ ਹੋਈ ਹੈਗੀ ਨਾ ਮਾਤਾ ਦੀ ਕਿ ਇਸ ਟਾਈਮ ਜੇ ਮਾਂ ਹੁੰਦੀ, ਜਿਉਂਦੀ ਹੁੰਦੀ, ਤਾਂ ਗੱਲ ਹੀ ਕੁਝ ਹੋਰ ਹੋਣੀ ਸੀ। ਹੈਂ ਬੇਟਾ?
ਮੇਰੇ ਕੋਲ ਜਵਾਬ ਨਹੀਂ ਕੋਈ।
ਵੀ ਕੋਈ ਤੇ ਚਾਅ ਹੋਣਗੇ ਨਾ ਕਿ ਮਾਂ ਹੁੰਦੀ, ਮੇਰੇ ਆਹ ਚਾਅ ਪੂਰੇ ਕਰਨੇ ਸੀ, ਮੇਰੀ ਚੂੜੀਆਂ ਚੜ੍ਹਾਉਣੀਆਂ ਸੀ, ਮਹਿੰਦੀ ਲਾਉਣੀ ਸੀ। ਕੋਈ ਕਈ ਨਿੱਕੇ ਨਿੱਕੇ ਪ੍ਰੋਗਰਾਮ ਕਈ ਹੁੰਦੇ ਜਿਹੜੇ ਮਾਂ ਨਾਲ ਹੀ ਮਤਲਬ ਖੁਸ਼ੀ ਮਹਿਸੂਸ ਹੁੰਦੀ ਆ। ਕੀ ਚਾਅ ਮਨ 'ਚ, ਕੀ ਜਾ ਰਿਹਾ ਵਿਆਹ ਦਾ?
ਹਾਂਜੀ, ਬਸ ਵਿਆਹ ਦਾ ਚਾਅ ਇਹੀ ਕਿ ਮਤਲਬ ਕਿ ਵਿਆਹ ਤੇ ਸਾਰੇ ਪਰਿਵਾਰ ਇਕੱਠੇ ਹੋਣ, ਪਰ ਉਹਦੇ ਪਰਿਵਾਰਾਂ ਕਰਕੇ ਤਾਂ ਹਜੇ ਕੋਈ ਅੱਗੇ ਨਹੀਂ ਆਇਆ ਕਿ ਜਿਹਦੇ ਕਰਕੇ ਅਸੀਂ ਚਾਅ ਕਰਨੇ ਸੀ। ਤੇ ਗਰੀਬ, ਕਿਉਂਕਿ ਗਰੀਬ ਕਰਕੇ ਕੋਈ ਨਹੀਂ ਅੱਗੇ ਆਉਣ ਡਿਆ।
ਕੋਈ ਮਾਮੇ ਮੂਮੇ ਕੋਈ ਨਹੀਂ ਆਇਆ?
ਨਹੀਂ, ਹਜੇ ਕੋਈ ਨਹੀਂ ਆਇਆ।
ਤੁਸੀਂ ਕਿਹਾ ਸੀ ਉਹਨਾਂ ਨੂੰ?
ਹਾਂਜੀ, ਉਹਨਾਂ ਨੂੰ ਅਸੀਂ ਕਿਹਾ ਸੀ ਕਿ ਇੰਨੀ ਤਰੀਕ ਨੂੰ ਵਿਆਹ, ਪਰ ਹਜੇ ਕੋਈ ਨਹੀਂ ਆਇਆ।
ਜੀ ਬਿਲਕੁਲ, ਗਰੀਬ ਦੇ ਘਰ ਕੋਈ ਵੀ ਨਹੀਂ ਆਉਂਦਾ। ਅਮੀਰ ਹੁੰਦਾ ਤੇ ਚਾਰ ਚਾਰ ਦਿਨ ਪਹਿਲਾਂ ਭੱਜੇ ਜਾਣਾ ਸੀ। ਇਹ ਗਰੀਬ ਸੀ, ਇਹਨਾਂ ਆਪਾਂ ਰਿਸ਼ਤੇਦਾਰਾਂ ਨੂੰ ਪਤਾ ਹੁੰਦਾ ਵੀ ਜੇ ਆਪਾਂ ਗਏ ਤਾਂ ਉਹਨਾਂ ਪੈਸੇ ਮੰਗ ਲੈਣੇ ਆ, ਡਿਮਾਂਡ ਕਰ ਲੈਣੀ ਆ। ਇਸ ਕਰਕੇ ਕੋਈ ਨਹੀਂ ਵੜਿਆ। ਜੇ ਆਉਣਗੇ ਤਾਂ ਟਾਈਮ ਤੇ ਟਾਈਮ ਸ਼ਾਇਦ ਆਉਣ, ਪਰ ਉਹ ਵੀ ਪੱਕਾ ਨਹੀਂ ਹੈ। ਲੇਕਿਨ ਇਸ ਤਸਵੀਰ ਦੇਖੋ ਤੁਸੀਂ ਧੀ ਦੀ, ਵੀ ਮਾਂ ਦੀ ਫੋਟੋ ਹੱਥ 'ਚ ਲਈ ਹੈ। ਸਾਲ ਨਹੀਂ ਅਜੇ ਹੋਇਆ ਮਾਂ ਨੂੰ ਪੂਰੇ ਹੋਏ ਨੂੰ, ਲੇਕਿਨ ਫਿਰ ਵੀ ਸੁਪਨੇ ਕਈ ਹੁੰਦੇ ਨੇ ਧੀਆਂ ਦੇ ਵੀ ਵਿਆਹ ਕਰਾਉਣਾ, ਆਹ ਚਾਅ ਪੂਰਾ ਕਰਨਾ, ਉਹ ਚਾਅ ਕਰਨਾ, ਲੇਕਿਨ ਇਹਨਾਂ ਦੀ ਇੰਨੀ ਹੈਸੀਅਤ ਨਹੀਂ ਹੈ ਕਿ ਵਿਆਹ ਕਰ ਸਕਣ। ਬੇਟੇ ਨੇ, ਇੱਕ ਬੇਟਾ ਵੱਡਾ ਜਿਹੜਾ ਉਹ ਅਪਾਹਿਜ ਲਾ ਲਓ, ਨਾ ਬੋਲ ਸਕਦਾ ਨਾ ਸੁਣ ਸਕਦਾ। ਇਕੱਲਾ ਇਕੱਲਾ ਵੀਰ ਹੈਗਾ ਜਿਹੜਾ ਕਮਾਉਂਦਾ ਵਾ ਅਤੇ ਘਰ ਦਾ ਪਾਲਣ ਪੋਸ਼ਣ ਕਰਦਾ। ਸੋ ਗੱਲਬਾਤ ਕਰਾਂਗੇ ਉਹਨਾਂ ਨਾਲ ਜਿਨ੍ਹਾਂ ਸਾਨੂੰ ਇੱਥੇ ਤੱਕ ਪਹੁੰਚਾਇਆ ਤੇ ਕੀ ਕਹਿਣਾ ਉਹਨਾਂ ਦਾ ਮੁਹੱਲਾ ਵਾਸੀਆਂ ਦਾ, ਕਿਉਂਕਿ ਜੋ ਵੀ ਗਰੀਬ ਨੂੰ ਜ਼ਰੂਰਤ ਹੁੰਦੀ ਹੈ, ਲੋੜ ਹੁੰਦੀ ਹੈ, ਫਿਰ ਹੀ ਕੈਮਰੇ ਸਾਹਮਣੇ ਆਉਂਦਾ। ਉੱਦਾਂ ਕਿਸੇ ਦਾ ਦਿਲ ਨਹੀਂ ਕਰਦਾ ਵੀ ਆਪਣਾ ਢਿੱਡ ਖੋਲ੍ਹ ਕੇ ਆਪਾਂ ਅੱਗੇ ਰੱਖੀਏ। ਉਰੇ ਆਇਓ ਜਰਾ। ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਚਰਨਜੀਤ ਕੌਰ ਭਾਜੀ।
ਜੀ, ਤੇ ਕੀ ਹਾਲਾਤ ਨੇ ਤੇ ਕਿੱਥੇ ਰਹਿੰਦੇ ਨੇ ਜੀ?
ਭਾਜੀ, ਇਹ ਸ਼ੁਕਰਪੁਰਾ ਜਾਮ, ਇੱਥੇ ਆਪਣਾ ਵੱਡੀ ਦਰਵਾਜ਼ੇ ਵਾਲੀ ਗਲੀ ਆ ਤੇ DBN road, ਤੇ ਉੱਥੇ ਇਹਨਾਂ ਦਾ ਘਰ ਆ। ਛੋਟਾ ਜਿਹਾ ਇੱਕੋ ਹੀ ਰੂਮ ਆ ਇਹਨਾਂ ਦੇ ਕੋਲ। ਤੇ ਬਾਕੀ ਇਹ ਕਿ ਭਾਜੀ ਵਿਚਾਰੇ ਕਰਦੇ ਆ ਦਿਹਾੜੀ ਦੇ ਪਿੱਛੇ ਮਜ਼ਦੂਰੀ, ਜਿਹੜੀ ਮਜ਼ਦੂਰੀ ਦਾ ਕੰਮ ਕਰਦੇ ਆ ਤੇ 400, 450, 500 ਦਿਹਾੜੀ ਮਿਲ ਜਾਂਦੀ ਇਹਨਾਂ ਨੂੰ। ਤੇ ਉਹਦੇ ਵਿੱਚ ਹੀ ਆਪਣਾ ਤਿੰਨ ਬੇਟੇ ਆ ਤੇ ਇੱਕ ਹੈਂਡੀਕੈਪ ਆ, ਬੋਲਦਾ ਨਹੀਂ, ਕੂੰਦਾ ਨਹੀਂ ਆ। ਤੇ ਦੋ ਛੋਟੇ ਛੋਟੇ ਬੱਚੇ ਤੇ ਇਹਨਾਂ ਦੀ ਮਾਂ ਮਰ ਗਈ, ਛੋਟੇ, ਸਾਲ ਕੁ ਹੋ ਗਿਆ ਮਰੀ ਨੂੰ। ਤੇ ਇਹ ਬੱਚੀ ਵੱਡੀ ਆ ਤੇ ਇਹਦਾ ਬਸ ਵਿਆਹ ਦਿੱਤਾ ਜੇ ਹੁਣ ਕਿ ਪਿਓ ਨੂੰ ਇਹ ਆ ਕਿ ਮੇਰੇ ਬੋਝ ਲੱਥ ਜੇ ਧੀ ਦਾ। ਤੇ ਹੁਣ ਅਜੇ ਕੋਈ ਨਹੀਂ ਇਹਨਾਂ ਦੀ ਸਪੋਰਟ ਕਰ ਰਿਹਾ ਕਿਸੇ ਕਿਸਮ ਦੀ ਵੀ। ਤੇ ਅਸੀਂ ਤੇ ਇਹ ਵਾਹਿਗੁਰੂ ਅੱਗੇ ਹੱਥ ਜੋੜਦੇ ਹਾਂ ਕਿ ਕੋਈ ਵੀਰ ਭਰਾ ਦਾਨੀ ਸੱਜਣ ਆਉਣ ਤੇ ਇਹ ਕੁੜੀ ਨੂੰ ਬੂਹਿਓਂ ਉਠਾ ਦੇਣ ਪਿਓ ਦੀ ਮਦਦ ਕਰਕੇ। ਇੱਕ ਗਰੀਬ ਪਿਓ ਵਾ ਤੇ ਉਹਦੀ ਧੀ ਉਠਾ ਦੇਣ ਦਰਵਾਜ਼ਿਓਂ, ਰਲ ਮਿਲ ਕੇ ਮੇਰੇ
ਮੈਂ ਵੀ ਉਹੀ ਵੇਖਣਾ ਵੀ ਇੱਕ ਕਮਰਾ ਹੈਗਾ, ਪਿਓ ਇਕੱਲਾ ਕਮਾਉਣ ਵਾਲਾ ਵਾ। ਹਾਂਜੀ। ਅੱਗੇ ਛੋਟੇ ਛੋਟੇ ਬੱਚੇ ਹੋਰ ਵੀ ਹੈਗੇ ਨੇ। ਹਾਂਜੀ। ਜੇ ਕੱਲ੍ਹ ਨੂੰ ਕੋਈ ਪਿਓ ਨੂੰ ਕੁਝ ਹੋ ਜਾਂਦਾ ਤੇ ਉਹਨਾਂ ਦਾ ਕੀ ਬਣੇਗਾ?
ਉਹਨਾਂ ਦਾ ਉਹ ਧੀ ਨੇ ਤਾਂ ਚੱਲ ਜਾਣਾ। ਲਵਾਰਸ ਹੀ ਆ ਵਿਚਾਰੇ। ਅੱਜ ਕੱਲ੍ਹ ਕੌਣ ਪੁੱਛਦਾ ਜੇ ਕਿਸੇ ਨੂੰ? ਕੋਈ ਨਹੀਂ ਪੁੱਛਦਾ। ਸਭ ਖੂਨ ਸਫੇਦ ਹੋ ਗਏ ਨੇ ਰਿਸ਼ਤੇਦਾਰਾਂ ਦੇ ਵੀ। ਕੋਈ ਨਹੀਂ ਆ ਭਾਜੀ ਔਖੇ ਟਾਈਮ ਤੇ ਲਾਗੇ ਵੱਜਦਾ, ਕੋਈ ਨਹੀਂ ਲਾਗੇ ਲੱਗਦਾ ਇਹਨਾਂ ਬੱਚਿਆਂ ਦੇ। ਕਿਹਨੇ ਲੱਗਣਾ ਗਰੀਬ ਬੱਚਿਆਂ ਦੇ? ਇਹ ਤੇ ਵਿਚਾਰੇ ਸੜਕ ਛਾਪ ਬਣ ਜਾਣੇ ਆ। ਬਾਪ ਦੇ ਸਿਰ ਤੇ ਬੱਚੇ ਜੀਣ ਡਏ ਆ, ਤੇ ਜੇ ਬੱਚਿਆਂ ਦਾ ਬਾਪ ਹੀ ਸਿਰ ਤੋਂ ਉੱਠ ਜੂਗਾ ਤੇ ਫਿਰ ਬਾਅਦ ਚ ਕੌਣ ਇਹਨਾਂ ਦਾ ਵਾਲੀ ਵਾਰਸ ਆ?
ਬਿਲਕੁਲ, ਜੇ ਗੱਲ ਕਰੀਏ ਤੇ ਰਿਸ਼ਤੇਦਾਰ ਪਿਓ ਦੇ ਹੁੰਦਿਆਂ ਨਹੀਂ ਕੋਈ ਆਉਣ ਡਿਆ ਤੇ ਬਾਅਦ ਚ ਕਿਹਨੇ
ਬਾਅਦ ਚ ਕਿਹਨੇ ਪੁੱਛਣਾ? ਕੋਈ ਨਹੀਂ ਪੁੱਛਦਾ ਭਾਜੀ, ਕੋਈ ਨਹੀਂ ਜੇ ਪੁੱਛਦਾ। ਤੇ ਚੰਗਿਆਂ ਭਲਿਆਂ ਨੂੰ ਨਹੀਂ ਪੁੱਛਦਾ, ਇਹ ਤੇ ਫੇਰ ਵਿਚਾਰੇ ਗਰੀਬ ਆ, ਮਾਤੜ ਸਾਥੀ ਆ, ਇਹਨਾਂ ਨੂੰ ਕਿਹਨੇ ਪੁੱਛਣਾ ਜੇ? ਤੇ ਇੱਕ ਅਸੀਂ ਤੇ ਇਹੋ ਗੁਜ਼ਾਰਿਸ਼ ਕਰਦੀ ਆ ਮੈਂ ਵੀਰਾਂ ਭਰਾਵਾਂ ਅੱਗੇ ਕਿ ਇਹ ਧੀ ਨੂੰ ਬੂਹਿਓਂ ਉਠਾ ਦਿਓ ਰਲ ਮਿਲ ਕੇ। ਚਲੋ ਇੱਕ ਗਰੀਬ ਪਿਓ ਦੀ ਧੀ ਬੂਹਿਓਂ ਉੱਠ ਜੂਗੀ।
ਜੀ ਬਿਲਕੁਲ, ਇਹ ਮੁਹੱਲਾ ਵਾਸੀ ਨੇ ਵੀ ਭਾਵੁਕ ਹੋ ਗਏ ਨੇ। ਬਣਦਾ ਵੀ ਹੈ ਕਿਉਂਕਿ ਹਾਲਾਤ ਹੀ ਉਹੋ ਜਿਹੇ ਨੇ ਇਸ ਪਰਿਵਾਰ ਦੇ ਕਿ ਜਿਹੜਾ ਵੀ ਆਏਗਾ ਉਸ ਦੇ ਹਾਲਾਤ ਭਾਵੁਕ ਹੋਣ ਵਾਲੇ ਹੋ ਹੀ ਜਾਣੇ, ਕਿਉਂਕਿ ਇੱਕ ਚਾਅ ਬੜੇ ਹੁੰਦੇ ਆ ਧੀ ਦੇ ਕਿ ਮੈਂ ਵਿਆਹ ਚਲੋ ਕਰਨਾ ਹੀ ਆ, ਪਰ ਕਈ ਚਾਅ ਹੁੰਦੇ ਨੇ ਜੋ ਮਾਵਾਂ ਨਾਲ ਹੀ ਸੋਭਦੇ ਨੇ। ਕਈ ਗੱਲਾਂ ਐਸੀਆਂ ਹੁੰਦੀਆਂ ਧੀਆਂ ਦੀ ਜੋ ਮਾਵਾਂ ਨਾਲ ਹੀ ਕਰ ਸਕਦੀਆਂ, ਲੇਕਿਨ ਮਾਂ
ਜੋ ਮਾਂ ਨੇ ਆਪ ਚਾਅ ਕਰਨੇ ਸੀ, ਉਹ ਅੱਜ ਬਾਪ ਵਿਚਾਰੇ ਨੂੰ ਕਰਨੇ ਪੈਣੇ ਆ। ਤੇ ਚਲੋ ਮੇਰੇ ਵੀਰ ਭਰਾ ਅੱਗੇ ਆ ਕੇ ਆਪ ਧੀ ਨੂੰ ਵੀ ਉਠਾ ਦੇਣ ਤੇ ਚਲੋ ਉਹਦੀ ਮਾਂ ਨੂੰ ਵੀ ਉਹ ਯਾਦ, ਮਾਂ ਦੀ ਵੀ ਯਾਦ ਨਾ ਆਵੇ ਉਸ ਧੀ ਨੂੰ, ਠੀਕ ਹੈ ਨਾ? ਬਾਕੀ ਇਹ ਤਾਂ ਵਾਹਿਗੁਰੂ ਹੀ ਆ, ਇਹਨਾਂ ਗਰੀਬਾਂ ਦਾ ਰੱਬ ਹੀ ਆ।
ਜੀ ਬਿਲਕੁਲ, ਕਿਤੇ ਨਾ ਕਿਤੇ ਪਿਓ ਵੀ ਸੋਚਦਾ ਵੀ ਧੀ ਹੁਣ ਤੋਰਨੀ ਹੈ ਕਿਸੇ ਤਰੀਕੇ, ਤੋਰੀ ਜਾਵੇ।
ਹਾਂਜੀ।
ਬੇਟਾ, ਧੀ ਨਾਲ ਗੱਲ, ਜੇ ਕੋਈ ਰੱਬ ਸਰੋਤਾ ਅੱਗੇ ਆਵੇ, ਤੁਸੀਂ ਚਾਅ ਪੂਰੇ ਕਰਨੇ ਆ, ਕੀ ਕੀ ਕਰੋਗੇ, ਕੀ ਕੀ ਕਰਨਾ ਚਾਹੋਗੇ ਵਿਆਹ 'ਚ, ਆਪਣੇ ਵਿਆਹ 'ਚ?
ਵਿਆਹ ਦੇ ਚਾਅ ਅੰਕਲ ਜੀ ਜਿਹੜੇ ਸਾਰੇ ਜਿੱਦਾਂ ਬੈਂਗਲ ਸੈਰੇਮਨੀ, ਸਾਰਾ ਮਹਿੰਦੀ ਵਗੈਰਾ, ਸਾਰੇ ਚਾਅ ਪੂਰੇ ਹੁੰਦੇ ਆ।
ਪਾਰਲਰ ਤੇ ਵੀ ਜਾਓਗੇ?
ਹਾਂਜੀ, ਸਾਰੀਆਂ ਰਸਮਾਂ ਜਿੱਦਾਂ ਸਾਰੀਆਂ ਹੁੰਦੀਆਂ, ਉਹ ਸਾਰੀਆਂ ਹੋਣਗੀਆਂ।
ਜੀ ਬਿਲਕੁਲ, ਇਸ ਧੀ ਦੇ, ਇਸ ਪੁੱਤ ਦੇ ਚਾਅ ਆ ਵੀ ਜੋ ਵੀ ਰਸਮਾਂ ਹੁੰਦੀਆਂ, ਮਨ 'ਚ ਚਾਅ ਹੁੰਦੇ ਆ, ਬੈਂਗਲ ਸੈਰੇਮਨੀ ਹੋਈ, ਮਹਿੰਦੀ ਹੋ ਗਈ ਜਾਂ ਕਿ ਪਾਰਲਰ ਤੇ ਤਿਆਰ ਹੋਣਾ, ਇਹ ਇੱਕ ਕੁੜੀਆਂ ਦਾ ਹੁੰਦਾ ਵੀ ਮੈਂ ਵੱਧ ਤੋਂ ਵੱਧ ਸੋਹਣੀ ਲੱਗਾਂ, ਵਧੀਆ ਲੱਗਾਂ, ਤਾਂ ਜੋ ਅਗਲੇ ਘਰ ਜਾ ਕੇ ਤੇ ਮੈਂ ਚੰਗੇ ਕੰਮ ਕਰ ਸਕਾਂ। ਸੋ ਇਸ ਪਰਿਵਾਰ ਕੋਲ ਫੋਨ ਨੰਬਰ ਵੀ ਹੈ ਨਹੀਂ ਹੈ ਕਿ ਜਾਂ ਅਸੀਂ ਫੋਨ ਨੰਬਰ ਦੇ ਸਕੀਏ। ਸੋ ਐਡਰੈਸ ਤੁਹਾਨੂੰ ਦੱਸਤਾ, ਜਿਹਨੇ ਮਿਲਣਾ ਵਾ, ਜਿਹਨੇ ਵੀ ਮਦਦ ਕਰਨੀ ਹੈ, ਇੱਥੇ ਆ ਕੇ ਕਰ ਸਕਦਾ, ਪਰਸਨਲੀ ਮਿਲ ਸਕਦਾ, ਹਾਲਾਤ ਵੀ ਜਾਣ ਸਕਦਾ ਤੇ ਗੱਲ ਕਰ ਸਕਦਾ।
29 ਤਰੀਕ ਨੂੰ ਮੈਰਿਜ ਹੈ ਕੁੜੀਆ ਦੀ। 29 ਤਰੀਕ ਨੂੰ ਮੈਰਿਜ ਹੈ, ਨਵੰਬਰ ਦੀ 29 ਤਰੀਕ ਨੂੰ ਆ। ਤੇ ਅਜੇ 12-13 ਦਿਨ ਰਹਿ ਗਏ ਵਿੱਚ, ਹਨਾ? ਹਾਂਜੀ, ਮੈਕਸੀਮਮ। ਤੇ ਅਜੇ ਕੋਈ ਤਿਆਰੀ ਨਹੀਂ ਜੇ ਹੈਗੀ। ਤੇ ਬਸ ਅਸੀਂ ਵੀਰਾਂ ਭਰਾਵਾਂ ਦੇ ਅੱਗੇ ਸਾਡੀ ਬੇਨਤੀ ਆ ਹੱਥ ਜੋੜ ਕੇ ਕਿ ਇਸ ਧੀ ਦੀ ਮਦਦ ਕੀਤੀ ਜਾਵੇ।
ਜੀ ਬਿਲਕੁਲ, ਅਸੀਂ ਵੀ ਜਦੋਂ ਆਏ ਸੀ, ਅਸੀਂ ਤੇ ਜਦੋਂ ਕਿਹਾ ਵੀ ਧੀ ਦਾ ਵਿਆਹ ਵਾ ਤੇ ਤਿਆਰੀ ਹੈ ਨਹੀਂ ਆ ਤੇ ਲੋੜ ਵਾ, ਲੋੜਵੰਦ ਆ। ਪਰ ਅਸੀਂ ਵੇਖਿਆ ਇਹ ਤੇ ਕੁਝ ਹੈ ਹੀ ਕੁਝ ਨਹੀਂ ਇੱਥੇ ਆ ਕੇ।
ਕੁਛ ਨਹੀਂ ਆ ਭਾਜੀ, ਬਸ ਇਹ ਤੇ ਰੱਬ ਆਸਰੇ ਹੀ ਆ, ਵਾਹਿਗੁਰੂ ਹੀ ਮੇਰੇ ਧੀ ਨੂੰ ਉਠਾਊਗਾ ਹੁਣ, ਹਨਾ। ਕੋਈ ਵੀਰ ਭਰਾ ਆਉਣ, ਕੋਈ ਸਾਡੇ ਬੱਚੇ ਇਹਨਾਂ ਦੀ ਚਲੋ ਧੀ ਨੂੰ ਉਠਾ ਦੇਣ ਰਲ ਮਿਲ ਕੇ।
ਬਿਲਕੁਲ ਹੈਗੇ ਨੇ।
ਗਰੀਬ ਦੀ ਧੀ ਨੂੰ, ਹਾਂਜੀ।
ਬਿਲਕੁਲ ਜੀ, ਹੈਗੇ ਨੇ ਐਸੇ ਰੱਬ ਵਰਗੇ ਸਰੋਤੇ ਹੈਗੇ ਨੇ, ਜਿਹੜੇ ਬੰਦੇ ਹੈਗੇ ਨੇ ਜਿਹੜੇ ਇਹ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਆ। ਹੁਣ ਇਸ ਵੀਡੀਓ ਨੂੰ ਸਕਿਪ ਨਾ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੋਈ ਤਾਂ ਕੋਈ ਚਾਚਾ ਬਣ ਕੇ, ਮਾਮਾ ਬਣ ਕੇ, ਤਾਇਆ ਬਣ ਕੇ ਅੱਗੇ ਆਵੇ ਤੇ ਇਸ ਧੀ ਦੀ ਜਿਹੜੀ ਆ ਡੋਲੀ ਇੱਥੋਂ ਖੁਸ਼ੀ ਖੁਸ਼ੀ ਵਿਦਾ ਕਰੇ। Punjabi Live 24 ਲਈ ਜਸਵਿੰਦਰ ਬੇਦੀ, ਗੁਰਦਾਸਪੁਰ, ਬਟਾਲਾ।